ਰਤਨ ਕੌਰ ਬਡੇਰਾ ਜੀ ਦੀ ਅਗਵਾਈ ਦੇ ਵਿੱਚ ਸਾਡੀ ਆਵਾਜ਼ ਸਾਰੇ ਹੋਏ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ, ਉਹਨਾਂ ਨੂੰ ਵੀ ਜੀ ਆਇਆਂ ਆਖਦੇ। ਜਿਹੜੀ ਉਹਦੀ ਖਬਰ ਆਈ ਹੈ ਪੀਟੀਸੀ ਚੈਨਲ ਤੇ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਕਿ ਪੀਟੀਸੀ ਨੇ ਇਸ ਪ੍ਰੋਗਰਾਮ ਨੂੰ ਲਾਈਵ।
ਸਰਦਾਰ ਹਰਜਿੰਦਰ ਸਿੰਘ ਦਾਸ ਉਹ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਹੈ ਅੱਜ ਐਸਡੀਐਮ ਸਮਰਾਲੇ ਨੂੰ ਜਿਹੜਾ ਹੈ ਮੈਮੋਰੰਡਮ ਦਿੱਤਾ ਗਿਆ ਔਰ ਜੋ ਪੱਤਰਕਾਰਾਂ ਦੇ ਉੱਪਰ।
ਨਹੀਂ, ਤੁਸੀਂ ਅਟੈਸਟ ਕਰਾ ਕੇ ਫੋਟੋ ਸਟੇਟ ਦੇ ਦਿਓ ਦਫ਼ਤਰ, ਅਟੈਸਟ ਕਰਾ ਕੇ ਦੇ ਦਿਓ।
ਆ ਇਹਦੀ ਫੋਟੋ ਸਟੇਟ ਤੁਹਾਨੂੰ ਦੇ ਦਿੰਦੇ ਆ। ਇਹ ਚੀਜ਼ਾਂ ਜ਼ਰੂਰੀ ਆ ਆਪਾਂ ਨੂੰ।
ਕਰੀਏ। ਹਾਂਜੀ ਸਰ, ਅੱਜ ਮਤਲਬ ਜੋ ਵੀ ਇੱਥੇ ਹੋ ਰਿਹਾ ਪ੍ਰਦਰਸ਼ਨ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਪੱਤਰਕਾਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਦੱਸੋ ਜੀ ਕੀ ਗੱਲ।
ਦੇਖੋ, ਅੱਜ ਲਗਭਗ ਤਿੰਨ ਸੌ ਦੇ ਕਰੀਬ ਮੈਂ ਦੇਖ ਲਿਆ ਮੈਂ ਜਿਹੜਾ ਪੱਤਰਕਾਰ ਭਾਈਚਾਰਾ ਇੱਥੇ ਇਕੱਠਾ ਹੋਇਆ ਵੇ, ਲੁਧਿਆਣਾ ਸਾਰਾ ਆਇਆ ਵੇ ਤੇ ਨਾਲ ਹੋਰ ਫਤਿਹਗੜ੍ਹ ਸਾਹਿਬ, ਸਰਹੰਦ, ਹੋਰ ਜ਼ਿਲ੍ਹਿਆਂ ਤੋਂ ਵੀ ਬੱਚੇ ਇੱਥੇ।
ਜੀ। ਜੀ, ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਮੈਨੂੰ ਫੈਕਟਸ ਦੇ ਨਹੀਂ ਪਤਾ ਇਸ ਕੇਸ ਦੇ ਵੀ ਪਰਚਾ ਕਿੰਨਾ ਹਾਲਾਤਾਂ ਤੇ ਹੋਇਆ, ਕਿਉਂਕਿ ਡੀਐਸਪੀ ਸਾਹਿਬ ਜਿਹੜੇ ਨੇ ਤਿੰਨ ਚਾਰ ਪਿਛਲੇ ਹਫਤੇ ਤੋਂ ਡੇਂਗੂ ਕਰਕੇ ਬੁਖਾਰ ਨੇ, ਉਹਨਾਂ ਨਾਲ ਮੇਰੀ ਕੱਲ੍ਹ ਦਸ ਮਿੰਟ ਗੱਲ ਹੋਈ ਸੀ।
ਜੀ।
ਉਹ ਵੀ ਇੱਕ ਸਾਡਾ ਮੁਸ਼ਕਲ ਉਸ ਬਾਅਦ ਮੀਟਿੰਗ ਦੇ ਵਿੱਚ ਅਦਰ ਜਦੋਂ ਵੀ ਅੱਜ ਕੇ ਜਿਹੜਾ ਇੱਥੇ ਜ਼ਰੂਰ ਡੈਫੀਨਿਟ।
ਜੀ। ਜੀ, ਤੁਹਾਨੂੰ ਕੀ ਲੱਗਦਾ ਵੀ ਮੀਡੀਆ ਨੂੰ ਇਨਸਾਫ ਮਿਲੇਗਾ?
ਬਿਲਕੁਲ, ਜੇ ਵੇਖੋ ਜੇ ਇਹ ਕਾਰਵਾਈ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮਰਾਲੇ ਵਿਖੇ ਪਹੁੰਚੇ ਹਾਂ, ਜਿੱਥੇ ਸਬ ਡਿਵੀਜ਼ਨ ਸਮਰਾਲਾ, ਕਿਉਂਕਿ ਸਮਰਾਲੇ ਦੇ ਐਸਡੀਐਮ ਦਫ਼ਤਰ ਖੜੇ ਹਾਂ। ਕੁਝ ਇੱਥੇ ਐਦਾਂ ਦੇ ਮੁੱਦੇ ਹੋਏ ਨੇ ਜਿਹੜੇ ਪੱਤਰਕਾਰ ਭਾਈਚਾਰੇ ਤੇ ਹੀ ਪਰਚੇ ਕੀਤੇ ਗਏ ਨੇ ਕੁਝ, ਕਿਉਂਕਿ ਪੱਤਰਕਾਰ ਭਾਈਚਾਰੇ ਨੂੰ ਬਹੁਤ ਸਾਰੇ ਲੋਕ ਬਾਈਟਾਂ ਦਿੰਦੇ ਨੇ ਜਾਂ ਮੈਸੇਜ ਦਿੰਦੇ ਨੇ, ਉਹਨਾਂ ਨੇ ਕਵਰ ਕਰਨਾ ਹੁੰਦਾ, ਪਰ ਉਹਨਾਂ ਦਾ ਕੰਮ ਹੁੰਦਾ ਸੱਚ ਨੂੰ ਪੇਸ਼ ਕਰਨਾ। ਪਰ ਜੇ ਉਲਟਾ ਉਹਨਾਂ ਤੇ ਹੀ ਪਰਚਾ ਹੋ ਜਵੇ ਤਾਂ ਬਹੁਤ ਵੱਡੀ ਮਾੜੀ ਗੱਲ ਆ, ਕਿਉਂਕਿ ਅੱਜ ਅਸੀਂ ਸਮਰਾਲੇ ਖੜੇ ਹਾਂ ਐਸਡੀਐਮ ਦਫ਼ਤਰ। ਮੇਰੇ ਨਾਲ ਹੈਗੇ ਨੇ ਬਾਈ ਬੱਬੀ ਪੱਤਰਕਾਰ, ਬਹੁਤ ਸੁਲਝੇ ਹੋਏ। ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿਕਾਰਯੋਗ ਬਹੁਤ ਹੀ ਮੇਰੇ ਜਗਤਾਰ ਸਿੰਘ ਵੀਰ ਜੀ ਤੇ ਆਪਣਾ ਜਿਹੜਾ ਇੰਡੀਆ ਅਦਾਰਾ ਜਿਹੜਾ ਉਹਨੂੰ ਦੇਖ ਰਹੇ ਸਾਰੇ ਹੀ ਦਰਸ਼ਕੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਕੀ ਮੈਸੇਜ ਆ ਬਾਈ ਜੀ? ਗੱਲ ਇਹ ਹੈ ਵੀ ਤੁਹਾਨੂੰ ਪਤਾ ਤੁਹਾਡਾ ਏਰੀਏ 'ਚ ਪੈਂਦਾ, ਕੀ ਇੱਥੇ ਪੱਤਰਕਾਰਾਂ ਤੇ ਕਿੱਦਾਂ ਪਰਚਾ ਹੋਇਆ, ਮਾੜਾ ਜਿਹਾ ਡਿਟੇਲ ਦੇ ਰੂਪ 'ਚ ਸਾਨੂੰ ਦੱਸ ਦਿਓ।
ਅ ਜਗਤਾਰ ਜੀ, ਇਸ ਤਰ੍ਹਾਂ ਹੈ ਵੀ ਜਿਹੜਾ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਬੱਚੇ ਦਾ ਬੇਰਹਿਮੀ ਦੇ ਨਾਲ, ਦਰਿੰਦਗੀ ਦੇ ਨਾਲ ਇੱਕ ਪ੍ਰਵਾਸੀ ਵਿਅਕਤੀ ਵੱਲੋਂ ਕਤਲ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀ ਇਹ ਸਾਰੀ ਇੱਕ ਲਹਿਰ ਜੀ ਚੱਲ ਪਈ ਕਿ ਭਈਏ ਭਜਾਓ ਪੰਜਾਬ ਬਚਾਓ। ਅਨੇਕਾਂ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਟੈਸਟ ਹੋਏ, ਕਈ ਥਾਵਾਂ ਦੇ ਉੱਪਰ ਆਪਾਂ ਦੇਖਿਆ ਕਿ ਭਈਏ ਜਾਣ ਲਈ ਮਜਬੂਰ ਵੀ ਹੋਏ ਤੇ ਉਸ ਤੋਂ ਬਾਅਦ ਕਈ ਆਵਾਜ਼ਾਂ ਉੱਠੀਆਂ। ਇਸੇ ਪ੍ਰੋਗਰਾਮ ਦੇ ਤਹਿਤ ਇਸ ਸਾਡੇ ਸਮਰਾਲਾ ਦੇ ਵਿੱਚ ਵੀ ਇੱਕ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਤੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਭਈਆਂ ਨੂੰ ਭਜਾਉਣ ਦੇ ਲਈ। ਉਹਨਾਂ ਨੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ। ਉਹਦੇ ਵਿੱਚ ਜਦੋਂ ਮੰਗ ਪੱਤਰ ਦੇਣ ਗਏ ਤਾਂ ਉਹਨਾਂ ਨੇ ਇਹ ਕਿਹਾ ਵੀ ਜੇ ਤਾਂ ਪ੍ਰਸ਼ਾਸਨ ਇਹਨਾਂ ਦੀ ਇਨਕੁਆਇਰੀ ਵਗੈਰਾ ਕਰਦਾ ਤਾਂ ਠੀਕ ਆ, ਵੀ ਨਹੀਂ ਇਸ ਇਹਨਾਂ ਦਾ ਬੋਰੀ ਬਿਸਤਰਾ ਗੋਲ ਕਰਾਂਗੇ, ਅਸੀਂ ਅਸੀਂ ਭਜਾਵਾਂਗੇ। ਉਸ ਤੋਂ ਬਾਅਦ ਉਸ ਨਿਹੰਗ ਸਿੰਘ ਵਿਅਕਤੀ ਦੇ ਉੱਪਰ ਜਦੋਂ ਵੀਡੀਓ ਚੱਲੀ ਤੇ ਅੱਗੇ ਫਿਰ ਪੁਲਿਸ ਰਾਹੀਂ ਹੀ ਇਹ ਸਾਰੀ ਜਿਹੜੀ ਗੱਲਬਾਤ ਆ ਸਾਹਮਣੇ ਆਈ, ਉਸ ਨੂੰ ਦਫ਼ਤਰ ਬੁਲਾਇਆ ਗਿਆ ਤੇ ਉੱਥੇ ਫਿਰ ਇਹ ਸਾਰੀ ਗੱਲਬਾਤ ਪੁਲਿਸ ਨੇ ਡੀਐਸਪੀ ਸਾਹਿਬ ਸਮਰਾਲਾ ਤੇ ਨਾਲ ਐਸਐਚਓ ਸਮਰਾਲਾ ਵੱਲੋਂ ਇਹ ਸਾਰਾ ਜਿਹੜਾ ਕੇਸ ਅੱਗੇ ਰੱਖਿਆ ਗਿਆ ਤੇ ਉਸ ਤੋਂ ਬਾਅਦ ਉਹ ਨਿਹੰਗ ਸਿੰਘ ਦੀ ਮਾਫੀ ਦੀ ਵੀਡੀਓ ਵੀ ਆਈ ਤੇ ਉਸ ਤੋਂ ਬਾਅਦ ਉਹ ਵਿਅਕਤੀ ਆ ਜਿਹੜਾ ਨੇੜੇ ਪਿੰਡ ਦਾ ਦੱਸਿਆ ਜਾ ਰਿਹਾ ਤੇ ਆਤਮ ਹੱਤਿਆ ਦੀ ਕੋਸ਼ਿਸ਼ ਕੀਤੀ। ਹੁਣ ਇਸ ਉੱਤੇ ਤਾਂ ਗੱਲ ਪਹਿਲਾਂ ਇਹ ਆ ਰਹੀ ਹੈ ਵੀ ਜਿਹੜਾ ਗੁਰੂ ਦਾ ਖਾਲਸਾ ਸਿੰਘ ਹੋਵੇ ਉਹਦਾ ਆਤਮ ਹੱਤਿਆ ਤੱਕ ਕੋਈ ਮਤਲਬ ਇਹ ਹੈ ਨਹੀਂ।
ਬਿਲਕੁਲ ਬਿਲਕੁਲ।
ਸੋ ਇਹ ਸਵਾਲ ਉੱਠ ਰਹੇ ਨੇ ਕਿਉਂਕਿ ਅੱਜ ਇੱਥੇ ਧਾਰਮਿਕ ਜਥੇਬੰਦੀਆਂ ਪਹੁੰਚੀਆਂ ਨੇ। ਆਪਾਂ ਇੱਥੇ ਇਸ ਵੇਲੇ ਐਸਡੀਐਮ ਸਮਰਾਲਾ ਦਫ਼ਤਰ ਦੇ ਵਿੱਚ ਖੜੇ ਹਾਂ। ਉਹਨਾਂ ਜਿਹੜਾ ਪੱਤਰਕਾਰਾਂ ਦੇ ਉੱਪਰ ਦੋ ਪੱਤਰਕਾਰ ਨੇ, ਇੱਕੀ ਭਾਰਦਵਾਜ ਤੇ ਉਸ ਤੋਂ ਬਾਅਦ ਮਾਈਕਲ ਸਮਰਾਲਾ, ਜਿਹੜੇ ਵੱਖ-ਵੱਖ ਅਦਾਰਿਆਂ ਨਾਲ ਤੁਹਾਡੇ ਵਾਂਗੂ ਕੰਮ ਕਰ ਰਹੇ ਨੇ, ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਧਾਰਾ ਲਾ ਕੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸਿੰਘਾਂ ਨੂੰ ਅੱਗੇ ਆ ਕੇ ਕਿਹਾ ਵੀ ਇਹਨਾਂ ਨੂੰ ਹੋਰ ਸਖਤ ਸਜ਼ਾ ਦਿੱਤੀ ਜਾਵੇ। ਉਸ ਤੋਂ ਬਾਅਦ ਹੁਣ ਜਾਣਕਾਰੀ ਮਿਲੀ ਹੈ ਕਿ ਤਿੰਨ ਸੌ ਸੱਤ ਦਾ ਧਾਰਾ 'ਚ ਵਾਧਾ ਵੀ ਕਰ ਦਿੱਤਾ ਗਿਆ ਹੈ।
ਮੈਂ ਉਹੀ ਬਾਈ ਜੀ ਦੱਸਣ ਤੁਹਾਡੇ ਤੋਂ ਪੁੱਛਣ ਲੱਗਾ ਸੀ ਸਵਾਲ ਹੈ ਨਾ, ਇੱਕੋ ਲੱਖ ਤੇ ਇੱਕ ਰਾਤ ਪਹਿਲਾਂ ਹੀ ਉਹ ਤੇ ਧਾਰਾ ਤਿੰਨ ਸੌ ਸੱਤ, ਦੇਖੋ ਧਾਰਾ ਤਿੰਨ ਸੌ ਸੱਤ ਦਾ ਕੀ ਮਤਲਬ ਹੁੰਦਾ?
ਹੁਣ ਜਦੋਂ ਇੱਥੇ ਪਤਾ ਕੀਤਾ ਜੀ, ਕਿਉਂਕਿ ਸਭ ਤੋਂ ਵੱਡੀ ਗੱਲ ਇਸ ਧਰਨਾ ਪ੍ਰਦਰਸ਼ਨ ਦੇ ਵਿੱਚ ਮਾਛ ਸਮਰਾਲੇ ਦੇ ਵਿੱਚ ਐਸਡੀਐਮ ਦਫ਼ਤਰ ਦੇ ਵਿੱਚ ਲੱਗਿਆ ਸਮੁੱਚੇ ਸਮਰਾਲਾ ਪ੍ਰੈਸ ਕਲੱਬ, ਉਸ ਤੋਂ ਬਾਅਦ ਮਾਛੀਵਾੜਾ ਸਾਹਿਬ, ਖਮਾਣੋ ਤੋਂ, ਖੰਨਾ ਤੋਂ, ਨਾਲ ਹੀ ਸਾਡੇ ਤੁਹਾਡੇ ਪੈਲ ਇਲਾਕੇ ਤੋਂ, ਲੁਧਿਆਣੇ ਤੋਂ ਜਿਹੜੇ ਕਵਰੇਜ ਕਰਨ ਲਈ ਪੁੱਜੇ ਨੇ ਤੇ ਉਹਨਾਂ ਸਾਥੀਆਂ ਦਾ ਬਹੁਤ ਧੰਨਵਾਦ ਜਿਹੜੇ ਇਸ ਪੱਤਰਕਾਰ ਭਾਈਚਾਰੇ ਦੇ ਹੱਕ ਵਿੱਚ ਆਏ ਨੇ। ਜਿਹੜੀ ਇੱਕ ਸੌ ਆਪਣਾ ਧਾਰਾ ਦੀ ਗੱਲ ਕਰਦੇ ਹਾਂ ਆਪਾਂ ਤਿੰਨ ਸੌ ਸੱਤ ਵਾਲੀ, ਇੱਥੋਂ ਪਤਾ ਲੱਗਿਆ ਕਿਉਂਕਿ ਵਕੀਲ ਐਸੋਸੀਏਸ਼ਨ ਆ ਜਿਹੜੀ ਉਹ ਵੀ ਧਰਨੇ ਨੂੰ ਸਮਰਥਨ ਦੇ ਰਹੀ ਆ ਵੀ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਧਾਰਾਵਾਂ ਦੇ ਵਿੱਚ ਕੇਂਦਰ ਸਰਕਾਰ ਕਾਨੂੰਨੀ ਤੌਰ ਤੇ ਥੋੜ੍ਹਾ ਜਿਹਾ ਬਦਲਾਅ ਕੀਤਾ ਗਿਆ ਸੀ ਵੀ ਉਹ ਉਸ ਅਧੀਨ ਕੋਈ ਇੱਕ ਸੌ ਨੌ, ਉਣਾਨਵੇਂ ਜਾਂ ਕੁਛ ਇੱਦਾਂ ਆ ਰਹੀ ਹੈ, ਉਹਦੀ ਜਾਣਕਾਰੀ ਲੈਣੀ ਆ ਆਪਾਂ। ਅੱਜ ਇੱਥੇ ਜਿਹੜਾ ਵੱਡੇ ਗਿਣਤੀ ਦੇ ਵਿੱਚ ਲੋਕ ਨੇ, ਵੱਖ-ਵੱਖ ਯੂਨੀਅਨ ਦੇ ਆਗੂ ਨੇ, ਸਮਾਜ ਸੇਵੀ ਜਥੇਬੰਦੀਆਂ ਦੇ ਆਗੂ ਨੇ, ਮਤਲਬ ਕਿ ਵੀ ਕੁੱਲ ਲੋਕ ਨੇ ਜਿਹੜੇ ਉਹ ਇਸ ਸਮਰਾਲਾ ਦੇ ਵਿੱਚ ਅੱਜ ਇਕੱਠੇ ਹੋਏ ਨੇ। ਤੁਸੀਂ ਵੀ ਇਸ ਜਗ੍ਹਾ ਦੇ ਉੱਪਰ ਸਾਰੇ ਦ੍ਰਿਸ਼ ਦੇਖ ਰਹੇ ਨੇ। ਲੋਕਾਂ ਦਾ ਖਾਸ ਤੌਰ ਉੱਤੇ ਪੁਲਿਸ ਪ੍ਰਤੀ ਤੇ ਸਰਕਾਰ ਪ੍ਰਤੀ ਇਹ ਗੁੱਸਾ ਸੀ ਵੀ ਪੱਤਰਕਾਰਾਂ ਦੇ ਉੱਪਰ ਜਿਹੜੇ ਲੋਕ ਆਵਾਜ਼ ਉਠਾਉਂਦੇ ਨੇ, ਲੋਕਾਂ ਦੀ ਗੱਲ ਕਰਦੇ ਨੇ, ਲੋਕਾਂ ਦੀ ਲੜਦੇ ਨੇ, ਦਿਨ ਰਾਤ ਬਿਨਾਂ ਤਨਖਾਹਾਂ ਤੋਂ ਕੰਮ ਕਰ ਰਹੇ ਨੇ ਸਾਡੇ ਵਰਗੇ, ਸੋ ਉਹਨਾਂ ਦੇ ਉੱਪਰ ਇਸ ਤਰ੍ਹਾਂ ਨਹੀਂ ਧੱਕੇਸ਼ਾਹੀ ਹੋਣੀ ਚਾਹੀਦੀ। ਤੇ ਮੈਂ ਸਮਰਾਲੇ ਇਲਾਕੇ ਦੇ ਇਸ ਤਰ੍ਹਾਂ ਆਪਣੇ ਨਾਲ ਉੱਘੀ ਸ਼ਖਸੀਅਤ ਦੀਪ ਦਲਵਰ ਸਮਰਾਲਾ ਪ੍ਰਕਾਸ਼ਨ ਤੋਂ ਕਿਤਾਬਾਂ ਦੇ ਜਿਹੜੇ ਇੱਕ ਬਹੁਤ ਪ੍ਰੇਮੀ ਨੇ, ਉਹ ਵੀ ਸਾਡੇ ਨਾਲ ਨੇ, ਉਹ ਵੀ ਇਸ ਧਰਨੇ 'ਚ ਸ਼ਾਮਲ ਹੋਏ ਨੇ। ਤੁਹਾਡਾ ਕੀ ਵਿਚਾਰ ਦੀਪ ਦਲਵਰ?
ਸਭ ਹਾਲ ਵਧੀਆ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਵੀ, ਇਲਾਕੇ ਦੀਆਂ ਸਮੂਹ ਸਮਾਜ ਸੇਵੀ ਤੇ ਅਗਾਂਹ ਵਧੂ ਜਥੇਬੰਦੀਆਂ, ਚਾਹੇ ਬਾਰ ਐਸੋਸੀਏਸ਼ਨ ਚਾਹੇ ਹੋਰ ਵੀ ਜਥੇਬੰਦੀਆਂ, ਸਾਰਿਆਂ ਵੱਲੋਂ ਸਵਾਗਤ ਹੈ। ਮਸਲਾ ਇਹ ਸੀਗਾ ਜੀ, ਪੰਜਾਬ ਸਾਡਾ ਅੱਧਾ ਪਾਣੀਆਂ 'ਚ ਡੁੱਬ ਗਿਆ, ਹੜ੍ਹ ਗਿਆ ਤੇ ਉਹਦੇ ਲਈ ਲੋਕ ਇਕੱਤਰ ਹੋ ਰਹੇ ਸੀ ਤੇ ਲੋਕਾਂ ਦਾ ਖਾਸ ਕਰਕੇ ਰੋਸ ਸਰਕਾਰਾਂ ਦੇ ਉੱਪਰ ਸੀਗਾ, ਚਾਹੇ ਉਹ ਕੇਂਦਰ ਦੀ ਸਰਕਾਰ ਆ ਚਾਹੇ ਸੂਬੇ ਦੀ ਸਰਕਾਰ ਆ। ਉਹਦੇ ਵਿੱਚ ਇੱਕ ਹੁਸ਼ਿਆਰਪੁਰ ਘਟਨਾ ਹੋ ਗਈ, ਉਹ ਅਸੀਂ ਸਾਰੇ ਜਾਣਦੇ ਹਾਂ, ਡਿਟੇਲ ਜਾਣ ਦੀ ਲੋੜ ਨਹੀਂ ਹੈਗੀ। ਉਹਦੇ ਨੇ ਇੱਕ ਮੰਨ ਲਓ ਵਿਰੋਧ ਛਿੜ ਗਿਆ ਵੀ ਇਹ ਭਈਆਂ ਕਰਕੇ ਹੋਈ ਆ, ਭਈਆਂ ਨੂੰ ਭਜਾ ਦਿਓ। ਤੇ ਉਹ ਸਰਕਾਰ ਨੇ ਜਿਹੜਾ ਹੜ੍ਹਾਂ ਦੀ ਆਪਣੀ ਨਲਾਇਕੀ ਸੀਗੀ, ਚਾਹੇ ਉਹ ਕੇਂਦਰ ਸਰਕਾਰ ਦੀ ਸੀਗੀ ਚਾਹੇ ਸੂਬਾ ਸਰਕਾਰ, ਉਹ ਧਿਆਨ ਸਾਰਾ ਇੱਧਰ ਵੰਡਤਾ। ਤੇ ਇੱਧਰ ਇੱਕ ਇਹ ਉਪ ਘਟਨਾ ਇਹ ਹੋ ਗਈ ਵੀ ਨਾਲ ਉਹ ਪਹਿਲਾਂ ਤਾਂ ਇਹ ਜਿਹੜਾ ਮੂਹਰੇ ਆ ਜਾਂਦਾ ਨਾ, ਇਹਦੇ ਵਿੱਚ ਅਸੀਂ ਬੋਲਦੇ ਆ, ਅਸੀਂ ਆਪਾ ਖੋ ਬਹਿੰਦੇ ਆ।
ਤੇ ਪਹਿਲਾਂ ਤਾਂ ਅਸੀਂ ਜਦ ਬੈਠ ਦੇਣੀ ਹੁੰਦੀ ਆ, ਬੁਲਾਉਂਦੇ ਆ ਕਿ ਪੱਤਰਕਾਰ ਸਾਹਿਬ ਦਸ ਵਜੇ ਪਹੁੰਚ ਜਿਓ, ਭਾਰਦਵਾਜ ਜੀ ਦਸ ਵਜੇ ਪਹੁੰਚ ਜਿਓ। ਬਾਅਦ ਵਿੱਚ ਅਸੀਂ ਕਹਿੰਦੇ ਫਿਰ ਨਾ ਜੀ ਕੋਈ ਰਿੱਕੀ ਰੁੱਕੀ ਸੀਗਾ ਜੀ, ਪੱਤਰਕਾਰ ਰਿੱਕੀ ਰੁੱਕੀ ਤੇ ਆ ਜਾਂਦੇ ਆ, ਜਾਂ ਸਾਨੂੰ ਜਾਂ ਸਾਡੀ ਲੋੜ ਲੰਘ ਜਾਂਦੀ ਆ। ਇਸ ਕਰਕੇ ਇਹ ਬਹੁਤ ਜ਼ਰੂਰੀ ਆ ਵੀ ਇਹ ਜਿਹੜਾ ਸਾਡਾ ਚੌਥਾ ਥੰਮ ਹੈਗਾ, ਇਹਦੇ ਨਾਲ ਅੱਜ ਖੜਨ ਦੀ ਲੋੜ ਹੈਗੀ ਆ। ਉਹਨਾਂ ਨੇ ਵੀ ਕੋਈ ਚੰਗੇ ਕੰਮ ਕੀਤੇ ਹੋਣਗੇ, ਤੁਹਾਡਾ ਭਾਈਚਾਰਾ ਹਮੇਸ਼ਾ ਸਾਡੇ ਨਾਲ ਖੜਦਾ ਰਿਹਾ। ਅਸੀਂ ਵੀ ਕੋਈ ਸਮਾਜ ਸੇਵੀ ਕੋਈ ਸੜਕ ਬਣਾਉਣ ਲਈ ਧਰਨਾ ਲਾਉਂਦੇ ਆ, ਤੁਹਾਡਾ ਭਾਈਚਾਰਾ ਸਾਡੇ ਨਾਲ ਖੜਦਾ ਹੈਗਾ।
ਹੂੰ ਬਿਲਕੁਲ।
ਅੱਜ ਤੁਹਾਡੇ ਤੇ ਬਿਪਤਾ ਪਈ ਆ, ਸਾਰਾ ਪੰਜਾਬ ਦੇ ਭਾਈਚਾਰੇ ਨੂੰ ਲੋੜ ਪੈਣੀ ਆ ਵੀ ਇਹ ਇਹ ਜੇ ਕੇਸ ਵਾਪਸ ਨਹੀਂ ਹੁੰਦੇ ਤਾਂ ਸਾਰਾ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਚਾਹੇ ਸਾਡਾ ਦੂਜਾ ਪ੍ਰਿੰਟ ਮੀਡੀਆ ਹੈਗਾ, ਇਹ ਸਾਰਾ ਇਕੱਠੇ ਹੋ ਕੇ ਇਹ ਅਸੀਂ ਕੇਸ ਵਾਪਸ ਕਰਾਉਣੇ ਨੇ।
ਪ੍ਰਿੰਟ ਮੀਡੀਆ 'ਚ ਹੈ।
ਸਾਡੇ ਭਰਾ ਨੇ ਲੰਮੇ ਸਮੇਂ ਤੋਂ ਲੱਗੇ ਹੋਏ ਨੇ। ਉਹ ਤੋਂ ਪਹਿਲਾਂ ਪੰਜਾਹ ਸਾਲ ਪਹਿਲਾਂ ਅਸ਼ਵਨੀ ਭਾਰਦਵਾਜ ਜੀ ਨੇ ਕੰਮ ਕੀਤਾ, ਹੁਣ ਤੀਹ ਸਾਲ ਤੋਂ ਰਿੱਕੀ ਭਾਰਦਵਾਜ ਜੀ ਲੱਗੇ ਹੋਏ ਨੇ ਤੇ ਨਾਲ ਮੁੰਡਾ ਮਾਈਕਲ ਹੈਗਾ ਜਿਹੜਾ ਕੈਮਰਾਮੈਨ ਸੀਗਾ। ਇੱਕ ਵੈਟ ਹੋਣ ਤੋਂ ਬਾਅਦ ਹੁਣ ਮੈਂ ਬੈਟ ਦੇ ਵਿੱਚ ਬੋਲ ਦੇਵਾਂ, ਬੋਲ ਕੇ ਚਲੇ ਜਾਵਾਂ ਕੁਛ, ਬਾਅਦ ਦੇ ਵਿੱਚ ਤੁਸੀਂ ਮੈਨੂੰ ਫੋਨ ਕਰਦੇ ਫਿਰ ਉਹ ਮੇਰੇ ਤੋਂ ਗਲਤ ਬੋਲਿਆ ਗਿਆ, ਮੇਰੀ ਕੱਟ ਦਿਓ।
ਬਿਲਕੁਲ। ਹੂੰ ਹੂੰ
ਹਾਲਾਂਕਿ ਉਹ ਜਦੋਂ ਚੱਲ ਗਈ, ਉਹਨਾਂ ਨੇ ਕਟਾਈ ਵੀ ਹੈਗੀ, ਉਹਨਾਂ ਦੇ ਆਪਣੇ ਚੈਨਲਾਂ ਤੇ ਚੱਲੀ ਨਹੀਂ ਹੈਗੀ, ਕਿਉਂਕਿ ਉਹ ਜਿਹੜਾ ਅੱਜ ਕੱਲ੍ਹ YouTube channel ਹੈਗਾ ਉਹ ਕਿਸੇ ਨੇ ਸ਼ੇਅਰ ਕਰਤੀ, ਉਹ ਉੱਥੇ ਚੱਲ ਗਈ।
ਹੂੰ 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 ਚੱਲ।
ਤੇ ਪਰ ਉਹ ਕੇਸ ਵਾਲੀ ਤਾਂ ਗੱਲੇ ਨਹੀਂ ਬਣਦੀ। ਸਾਡੇ ਕੋਲ ਇੱਥੇ ਵਕੀਲ ਭਾਈਚਾਰਾ ਵੀ ਆਇਆ ਸੀ, ਉਹਨਾਂ ਨੇ ਦੱਸਿਆ ਵੀ ਇਹ ਕੇਸ ਜਮੀ ਜ਼ੀਰੋ ਕੇਸ ਨੇ, ਸਰਕਾਰ ਨੇ ਆਪਣੀ ਨਲਾਇਕੀ ਨੂੰ ਲੁਕਾਉਣ ਲਈ ਇਹ ਕੇਸ ਦਰਜ ਕਰੇ ਨੇ।
ਹੂੰ।
ਖਾਸ ਕਰਕੇ ਇੱਥੇ ਪੁਲਿਸ ਪ੍ਰਸ਼ਾਸਨ ਨੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਹਜੇ ਸਾਡਾ ਅੱਜ ਪਹਿਲੀ ਇਕੱਤਰਤਾ ਸੀਗੀ, ਇਹਦੇ ਵਿੱਚ ਸਾਡੀ ਨਾ ਇਹ ਗੱਲ ਬਣੀ, ਜੇ ਕੇਸ ਵਾਪਸ ਨਾ ਹੋਏ ਅਸੀਂ ਇਹਦੇ ਲਈ ਲੰਮਾ ਸੰਘਰਸ਼ ਕੀਤਾਂਗੇ। ਧੰਨਵਾਦ।